ਬਿੱਟੂ ਜੀ, ਕੀ ਕਹੋਗੇ ਜਿਹੜਾ ਤੁਸੀਂ ਬੋਰਡ ਪੱਟ ਰਹੇ ਹੋ ਅੱਜ?
ਭਰਾਵਾ, ਖੰਭੇ ਤੋਂ ਪਿੱਛੇ ਆਪਾਂ ਤਾਂ ਫਿਰ ਵੀ ਯਾਰ ਆ ਵੇਖ ਲੈ।
ਤੁਹਾਡੀ ਦੁਕਾਨ ਕਿੰਨੀ ਪਿੱਛੇ ਹੈ?
ਸਾਡੀ ਪਿੱਛੇ ਲਾ ਲਓ ਵੀਹ ਫੁੱਟ ਹੈਗੀ ਹੈ।
ਵੀਹ ਫੁੱਟ ਸੜਕ ਦੀ ਜਗ੍ਹਾ ਤੇ ਲਾਇਆ ਹੋਇਆ ਹੈ?
ਹਾਂਜੀ, ਸੜਕ ਦੀ ਜਗ੍ਹਾ ਲਾਇਆ।
ਤੁਸੀਂ ਪ੍ਰਸ਼ਾਸਨ ਦਾ ਸਾਥ ਦੇ ਰਹੇ ਹੋ ਫਿਰ?
ਹਾਂ, ਮੈਂ ਕਹਿੰਦਾ ਬਿਲਕੁਲ ਸਾਥ ਹੈ, ਬਸ ਤਿਆਰ ਬੈਠੇ ਆਪਾਂ, ਅਸੀਂ ਹੋਰ ਪਿੱਛੇ ਕਹੋ, ਅਸੀਂ ਹੋਰ ਪਿੱਛੇ ਹੋ ਜਾਵਾਂਗੇ।
ਹਾਂਜੀ, ਕੀ ਕਹਿਣਾ ਤੁਹਾਡਾ ਜੀ?
ਮਾਨਯੋਗ ਡੀਸੀ ਸਾਹਿਬ ਜੀ, ਮੇਰੀ ਤਾਂ ਇਸ ਟਾਈਮ ਅੱਜ ਬਾਜ਼ਾਰ ਦੇ ਵਿੱਚ ਮਾਰਕੀਟ ਕਮੇਟੀ ਵਾਲੇ ਸਾਰੇ ਆਏ ਸੀ ਜੀ ਸਮਾਨ ਢਾਉਣ ਵਾਸਤੇ। ਬਾਕੀ ਬਾਜ਼ਾਰ ਦੀ ਉੱਦਾਂ ਹੀ ਦੁਕਾਨਾਂ ਲੱਗੀਆਂ, ਮੇਰੀ ਦੁਕਾਨ ਸਾਰੀ ਆ ਵੇਖੋ ਜੀ, ਚੱਕ ਕੇ ਉਡਾ ਉਜਾੜਤੀ ਇਹਨਾਂ ਨੇ, ਸਾਰਾ ਸਮਾਨ ਖਿਲਾਰਤਾ ਹੈ ਜੀ।
ਕਾਹਦਾ ਕੰਮ ਹੈ ਤੁਹਾਡਾ?
ਫਰੂਟ ਦਾ ਕੰਮ ਹੈ ਜੀ। ਸਾਰਿਆਂ ਨੂੰ ਬਰਾਬਰ ਕੀਤਾ ਜਾਂ ਸਾਰਾ ਬਾਜ਼ਾਰ ਹੀ ਖੁੱਲਾ ਕਰਾਇਆ ਜਾਏ ਜਾਂ ਫਿਰ ਸਾਨੂੰ ਵੀ।
ਤੇ ਬਾਜ਼ਾਰ 'ਚ ਤਾਂ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਤੋਂ ਸਮਾਨ ਚੱਕਿਆ, ਤੁਹਾਡਾ ਵੀ ਚੱਕਿਆ ਗਿਆ?
ਹਾਂਜੀ। ਹਾਂਜੀ ਹਾਂਜੀ। ਔਰ ਸਾਡਾ ਜੀ ਨਜਾਇਜ਼ ਨਹੀਂ ਸੀ, ਜਾਇਜ਼ ਹੀ ਸੀਗਾ, ਪਿੱਛੇ ਸੀਗਾ ਸਾਡੇ ਅੱਗੇ ਪੰਦਰਾਂ ਫੁੱਟ ਜਗ੍ਹਾ ਖਾਲੀ ਪਈ ਸੀ, ਫੇਰ ਵੀ ਸਾਡੀ ਦੁਕਾਨ ਦਾ ਸਾਰਾ ਸਮਾਨ ਚੱਕਿਆ ਗਿਆ। ਬਾਕੀ ਸਾਰੇ ਤਾਂ ਉੱਦਾਂ ਹੀ ਲੱਗੀਆਂ ਦੁਕਾਨਾਂ ਜੀ।
ਕਾਰਨ ਕੀ ਹੈ, ਤੁਹਾਡਾ ਸਮਾਨ ਕਿਉਂ ਚੱਕਿਆ ਗਿਆ?
ਕਾਰਨ ਕੀ, ਕੋਈ ਖਹਿਬਾਜੀ ਨਾਲ ਸਾਡਾ ਇਕੱਲਾ ਛੱਡਿਆ ਗਿਆ ਜੀ।
ਹੈ ਬਾਜੀ ਤੁਹਾਡਾ?
ਇਹ ਨਹੀਂ ਸਾਨੂੰ ਪਤਾ ਹੁਣ ਕਿਹਦੇ ਕਿਹਨੇ ਕੀਤੀ ਹੈ ਜੀ।
ਜ਼ਿਆਦਾ ਇਹਨੇ ਸਵੇਰੇ ਫੇਰ ਲਾਉਗੇ, ਸਾਨੂੰ ਦੱਸ ਕੇ ਜਾਣਾ ਹੈ ਆਪ ਜੀ, ਪਹਿਲਾਂ ਗੱਲ ਕਰ ਲਓ। ਅਸੀਂ ਤੁਹਾਡੇ ਕੋਲ ਪਹਿਲੀ ਵਾਰ ਕਹਿਣਾ ਨਾ ਵੀ ਦੁਬਾਰਾ ਕਵਾਂਗੇ। ਹੋਰ ਦੱਸ।
ਉਹ ਪਿੱਛੇ ਕਰ ਲੋ ਪੱਟ ਕੇ, ਐ ਨਾ ਸੋਚੋ ਥੱਲੇ ਪੱਟ ਕੇ ਪਿੱਛੇ ਕਰ ਲੋ। ਆ ਲਾ ਲਓ ਜੀ, ਪੈਪ ਪਿੱਛੇ ਕਰ।
ਰਵੀ ਬੈਂਚ ਪਹਿਲਾਂ ਮੇਰੀ ਗੱਲ ਸੁਣੋ, ਬੈਂਚ ਚੱਕੋ।
ਲਾਈਟਿੰਗ ਵਾਲਾ ਬੋਰਡ ਬੰਦ ਕਰ ਲਓ, ਪਿੱਛੇ ਕਰ ਲਓ। ਪਟਨਾ ਵੀ ਪਟਨਾ ਪਟਾ ਲੈਣਾ ਜੇਲ ਜਾ ਕਹਿੰਦਾ ਤੈਨੂੰ ਪਟਾ ਦੇਣਾ। ਯਾਰ ਪੱਟੀ ਜਾਂਦੇ ਆ ਗੁਰੂ, ਲਾਈਟਿੰਗ ਵਾਲਾ ਬੋਰਡ ਦੋ ਟਾਈਮ ਤਾਂ ਲੱਗੂਗਾ ਤੇ ਲਾਈਟ ਲੱਗੀ।
ਲਾਈਟ ਹੈਗੀ ਉੱਪਰ, ਚੰਗਾ ਲਾਈਟ ਹੈਗੀ ਹੈ।
ਠੀਕ ਹੈ, ਬਾਥਰੂਮ ਦੇ ਵਿੱਚ ਇੰਨਾ ਗੰਦ ਹੈ, ਮੁੰਡੇ ਟੀਕੇ ਲਾਈ ਜਾਂਦੇ ਆ, ਬਹੁਤ ਹੀ ਜ਼ਿਆਦਾ ਗੰਦ।
ਬਹੁਤ ਜ਼ਿਆਦਾ ਗੰਦ ਹੈ ਅੰਦਰ।
ਟਾਇਲਟ ਵਗੈਰਾ ਬਾਥਰੂਮ
ਪੂਰੀ ਅੰਦਰ ਕੋਈ ਜਨਾਨੀ ਲੇਡੀਜ਼ ਕੋਈ ਨਹੀਂ ਬਹਿ ਸਕਦੀ। ਸਾਰੇ ਦਿਨ ਇੱਥੇ ਬਦਮਾਸ਼ ਬਹਿੰਦੇ, ਟੀਕੇ ਲਾਉਂਦੇ ਤੇ ਬੁਰੇ ਹਾਲ ਕਰਦੇ। ਉੱਥੇ ਬੰਨਣਾ ਚਾਹੀਦਾ ਹੈ ਵੀ ਬੱਸ ਅੱਡਾ, ਜਨਾਨੀਆਂ ਵਿਚਾਰੀ ਬਹਿ ਚੱਕੋ ਯਾਰ, ਉਹ ਸਾਰਾ ਸਮਾਨ ਚਕੀਣਾ ਚਾਹੀਦਾ ਸਾਰਾ, ਫਿਰ ਇੱਕੋ ਕੰਮ ਬੰਦੇ ਨੂੰ ਚੱਕੀ। ਗਲਤ ਗੱਲ ਹੈ ਨਾ। ਗਰੀਬਾਂ ਦੇ ਚੱਲਦੇ ਉਹ ਨਹੀਂ ਚਕੀਣਾ, ਉਹ ਵੀ ਚਕੀਣਾ ਚਾਹੀਦਾ ਸਮਾਨ, ਗਾੜੀ ਚਕੀਣਾ ਚਾਹੀਦਾ ਸਾਰਾ, ਇੱਥੇ ਬੰਨਣਾ ਚਾਹੀਦਾ, ਉੱਥੇ ਨਾ।
ਦੇਖੀ ਭਈ ਨਹੀਂ ਲਿਆ ਉਹ।
ਜਨਾਬ, ਆ ਗਾਲਾਂ ਕੱਢੀ ਜਾਂਦਾ।
ਮੇਰੇ ਸਾਹਮਣੇ ਸਾਰੇ ਅੱਡੇ ਲੱਗੇ ਜੀ, ਆਇਓ ਵੀਡੀਓ ਬਣਾਉਣੇ ਆਪਾਂ ਜੀ। ਸਰ ਜੀ, ਇੱਧਰ ਆਓ ਬਣਾਇਓ।
ਇਹਨੂੰ ਚੱਕ ਕੇ ਆਪਦੇ ਪ੍ਰਬੰਧ ਠੀਕ ਹੈ ਜੀ, ਇਹ ਫਿਰ ਜ਼ਾਤੀ ਤੌਰ ਤੇ ਕੋਈ ਵੀ ਕਾਰਵਾਈ ਕਰਾਂਗੇ ਅਸੀਂ ਆਪਦੀ।
ਸਾਨੂੰ ਕੱਲ ਨੋਟਿਸ ਆ ਠੀਕ ਹੈ। ਰਿਕੁਐਸਟ ਹੈ, ਤੁਸੀਂ ਸਾਡੇ ਬੜੇ ਜੀ EO ਸਾਹਿਬ ਅੰਦਰ ਗਏ। ਮੇਰੇ ਸਾਹਮਣੇ ਸਾਰੇ ਅੱਡੇ ਲੱਗੇ ਜੀ, ਆਇਓ ਵੀਡੀਓ ਬਣਾਉਣੇ ਆਪਾਂ ਜੀ। ਸਰ ਜੀ, ਇੱਧਰ ਆਓ ਬਣਾਇਓ।
ਮੰਡੀ ਅਰਨੀ ਵਾਲੇ ਵਿੱਚ ਨਗਰ ਪੰਚਾਇਤ ਦੇ ਸਹਿਯੋਗ ਨਾਲ ਜਿਹੜਾ ਤੁਸੀਂ ਕਾਰਵਾਈ ਕਰ ਰਹੇ ਹੋ ਤੇ ਬਾਰੇ ਥੋੜੀ ਜਾਣਕਾਰੀ।
ਇਹ ਜੀ ਟ੍ਰੈਫਿਕ ਦੀ ਬਹੁਤ ਸਮੱਸਿਆ ਰਹਿੰਦੀ ਹੈ ਇੱਥੇ ਅੱਡੇ ਤੇ, ਇਸ ਵਜ੍ਹਾ ਕਰਕੇ EO ਸਾਹਿਬ ਨੂੰ ਨਾਲ ਲੈ ਕੇ ਅੱਜ ਜਿਹੜੀਆਂ ਦੁਕਾਨਾਂ ਨੇ ਕੋਈ ਸਮਾਨ ਬਾਹਰ ਰੱਖਿਆ ਹੋਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰ ਰਹੇ ਹਾਂ। ਬਾਕੀ ਜਿਹੜਾ ਔਨ ਰੋਡ ਕੋਈ ਵਹੀਕਲ ਪਾਰਕਿੰਗ ਕਰ ਰਿਹਾ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਕਿੰਨੇ ਚਲਾਨ ਕਰਦੇ ਜੀ?
ਹੁਣ ਤੱਕ ਜੀ ਵੀਹ ਦੇ ਕਰੀਬ ਚਲਾਨ ਅਸੀਂ ਕਰ ਚੁੱਕੇ ਹਾਂ।
ਤੇ ਨਗਰ ਪੰਚਾਇਤ ਵੱਲੋਂ ਕੋਈ ਸਮਾਨ ਵੀ ਜ਼ਬਤ ਕੀਤਾ ਜਾ ਰਿਹਾ?
ਬਿਲਕੁਲ ਜੀ, ਕੀਤਾ ਜਾ ਰਿਹਾ। ਜਿਨ੍ਹਾਂ ਨੇ ਕੋਈ ਦੁਕਾਨਾਂ ਤੋਂ ਬਾਹਰ ਸਮਾਨ ਰੱਖਿਆ ਹੋਇਆ, ਇਨਕਰੋਚਮੈਂਟ ਕੀਤੀ ਹੋਈ ਆ, ਬਿਲਕੁਲ ਸੜਕ ਤੱਕ ਆ ਗਏ ਆ, ਉਹ ਸਾਰਾ ਸਮਾਨ ਜ਼ਬਤ ਕੀਤਾ ਜਾ ਰਿਹਾ।
ਦੁਕਾਨਦਾਰਾਂ ਤੇ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਹੈ ਵੀ ਆਪਣਾ ਸਮਾਨ ਜਿਹੜਾ ਆਪਣੀ ਦੁਕਾਨ ਦੇ ਅੰਦਰ ਅੰਦਰ ਲਾਉਣ, ਸੜਕ ਨੂੰ ਕਵਰ ਨਾ ਕਰਨ। ਇਹ ਕੰਟੀਨਿਊਸਲੀ ਪ੍ਰੋਸੈਸ ਜਾਰੀ ਰਹੂਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਠੀਕ ਹੈ, ਬਾਥਰੂਮ ਦੇ ਵਿੱਚ ਇੰਨਾ ਗੰਦ ਦੇ ਮੁੰਡੇ ਟੀਕੇ ਲਾਈ ਜਾਂਦੇ ਆ, ਬਹੁਤ ਹੀ ਜ਼ਿਆਦਾ ਗੰਦ, ਟਾਇਲਟ ਵਗੈਰਾ ਬਾਥਰੂਮ
ਬਹੁਤ ਜ਼ਿਆਦਾ ਗੰਦ ਹੈ ਅੰਦਰ, ਪੂਰੀ ਅੰਦਰ ਕੋਈ ਜਨਾਨੀ ਲੇਡੀਜ਼ ਕੋਈ ਨਹੀਂ ਬਹਿ ਸਕਦੀ। ਸਾਰੇ ਦਿਨ ਇੱਥੇ ਬਦਮਾਸ਼ ਬਹਿੰਦੇ, ਟੀਕੇ ਲਾਉਂਦੇ ਤੇ ਬੁਰੇ ਹਾਲ ਕਰਦੇ। ਉੱਥੇ ਬਣਨਾ ਚਾਹੀਦਾ ਵੀ ਬੱਸ ਅੱਡਾ, ਜਨਾਨੀਆਂ ਵਿਚਾਰੀ ਬਹਿ।
ਕਰਾਂ ਸ਼ੁਰੂ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਸ ਕਰਕੇ ਮਾਰਕੀਟ ਕਮੇਟੀ ਵਾਲਿਆਂ ਦਾ, ਪੁਲਿਸ ਪ੍ਰਸ਼ਾਸਨ ਦਾ ਔਰ ਪੱਤਰਕਾਰਾਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ। ਵੈਸੇ ਸਾਡਾ ਆਪਣਾ ਫਰਜ਼ ਖੁਦ ਬਣਦਾ ਹੈ ਕਿ ਅਸੀਂ ਬਾਜ਼ਾਰ ਦੇ ਵਿੱਚ ਜੋ ਟ੍ਰੈਫਿਕ ਜਾਮ ਹੁੰਦਾ ਹੈ ਉਦੋਂ ਥੋੜ੍ਹਾ ਜਿਹਾ ਸ- ਸੰਭਾਲੀਏ, ਕਿਉਂਕਿ ਇੰਨਾ ਬਾਜ਼ਾਰ ਟ੍ਰੈਫਿਕ ਜਾਮ ਇੰਨਾ ਜ਼ਿਆਦਾ ਹੋ ਜਾਂਦਾ, ਕਈ ਵਾਰੀ ਐਂਬੂਲੈਂਸ ਲੰਘਦੀ ਹੈ, ਕੋਈ ਮਰੀਜ਼ ਹੁੰਦਾ ਹੈ, ਕਈ ਵਾਰੀ ਕੋਈ ਜ਼ਰੂਰੀ ਕੰਮ ਵਾਲਾ ਹੁੰਦਾ, ਕਿਸੇ ਕਿਤੇ ਮਰਗ ਤੇ ਪਹੁੰਚਣਾ ਹੁੰਦਾ, ਉਹ ਇੱਥੇ ਦੋ ਦੋ ਘੰਟੇ ਲੇਟ ਹੋ ਜਾਂਦਾ। ਸਾਨੂੰ ਆਪਣੇ ਬਾਜ਼ਾਰ ਜਿੰਨੇ ਦੁਕਾਨਦਾਰ ਵੀਰ ਹੈਗੇ, ਮੇਰੇ ਭਰਾ ਨੇ, ਸਾਨੂੰ ਆਪ ਨੂੰ ਚਾਹੀਦਾ ਕਿ ਅਸੀਂ ਆਪ ਟ੍ਰੈਫਿਕ ਨੂੰ ਕੰਟਰੋਲ ਕਰਨ ਵਿੱਚ ਸਹਿਯੋਗ ਦਈਏ ਔਰ ਪੱਤਰਕਾਰਾਂ ਦਾ ਸਹਿਯੋਗ ਦਈਏ, ਮਾਰਕੀਟ ਕਮੇਟੀ ਦਾ ਸਹਿਯੋਗ ਦਈਏ, ਪੁਲਿਸ ਦਾ ਸਹਿਯੋਗ ਦਈਏ। ਧੰਨਵਾਦ।
ਹਾਂਜੀ, ਇਹ ਸਭ ਕੀ ਕਹੋਗੇ ਜਿਹੜੀ ਅੱਜ ਮੰਡੀ ਅਰਨੀ ਵਾਲੇ ਕਾਰਵਾਈ?
ਇਹ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜੀ ਅਰਨੀਵਾਲ ਸ਼ਹਿਰ ਵਿੱਚ ਜਿਹੜੀ ਟ੍ਰੈਫਿਕ ਦੀ ਮੇਨ ਸਮੱਸਿਆ ਹੈਗੀ ਆ, ਉਹਨੂੰ ਦੂਰ ਕਰਨ ਲਈ ਅੱਜ ਅਸੀਂ ਨਗਰ ਕੌਂਸਲ ਦੀ ਟੀਮ ਤੇ ਪੁਲਿਸ ਪ੍ਰਸ਼ਾਸਨ ਨਾਲ ਐਂਟੀ ਇਨਕਰੋਚਮੈਂਟ ਡਰਾਈਵ ਚਲਾ ਰਹੇ ਆ, ਜਿਹੜੀ ਕਿ ਕੰਟੀਨਿਊਸ ਲਗਾਤਾਰ ਚੱਲਦੀ ਰਹੀ, ਕਿਉਂਕਿ ਇੱਥੇ ਜਿਹੜੀ ਸਮੱਸਿਆ ਜ਼ਿਆਦਾ ਹੈਗੀ ਹੈ, ਜਿਹੜੇ ਦੁਕਾਨਦਾਰਾਂ ਨੇ ਸਮਾਨ ਦੁਕਾਨ ਤੋਂ ਬਾਹਰ ਰੱਖਿਆ ਸੀਗਾ ਜਾਂ ਕਿਸੇ ਨੇ ਫਲੈਕਸ ਬੋਰਡ ਲਗਾ ਕੇ ਆਰਜੀ ਤੌਰ ਤੇ ਇਨਕਰੋਚਮੈਂਟ ਕੀਤੀ ਜਾ ਰਹੀ ਸੀ, ਉਹ ਅੱਜ ਅਸੀਂ ਰਿਮੂਵ ਕੀਤੀ ਹੈ। ਇਹ ਸਾਡੀ ਰੂਟੀਨ ਐਕਸਰਸਾਈਜ਼ ਅੱਗੇ ਵੀ ਇਸ ਤਰ੍ਹਾਂ ਹੀ ਜਾਰੀ ਰਹੇਗੀ।
ਇਹ ਜਿਹੜਾ ਸਮਾਨ ਤੁਸੀਂ ਅੱਜ ਇਹਨਾਂ ਦਾ ਰਾਉਂਡ ਅਪ ਕੀਤਾ ਜੀ, ਇਹ ਆਪ ਚਲਾਨ ਭਰ ਕੇ ਲੈ ਸਕਦੇ ਯਾਰ?
ਇਹ ਚਲਾਨ ਭਰ ਕੇ ਇਹਨਾਂ ਨੂੰ ਹੁਣ ਨਹੀਂ ਦੇਵਾਂਗੇ, ਕੋਈ ਪੰਜ ਸੱਤ ਦਿਨਾਂ ਬਾਅਦ ਇਹਨਾਂ ਨੂੰ ਸਮਾਨ ਵਾਪਸ ਕੀਤਾ ਜਾਏਗਾ। ਜੋ ਵੀ ਬਣਦੀ ਇਹਨਾਂ ਤੇ ਫੀਸ ਹੋਏਗੀ, ਉਹ ਲੈ ਕੇ ਉਸ ਤੋਂ ਬਾਅਦ ਵਾਪਸ ਕੀਤਾ ਜਾਏਗਾ।
ਜਿਹੜਾ ਸਮਾਨ ਆ ਤੁਸੀਂ ਨਵਾਂ ਇਹਨਾਂ ਦਾ ਰਾਉਂਡ ਅਪ ਕੀਤਾ ਜੀ?
ਹਾਂਜੀ।
ਪਰ ਤੁਹਾਡੇ ਕੋਲ ਜਿਹੜੀ ਅ, ਟਰਾਲੀ ਹੈਗੀ ਆ, ਬਹੁਤ ਹੀ ਗੰਦੀ ਆ, ਕੂੜੇ ਦੀ ਭਰੀ ਹੋਈ ਆ।
ਨਹੀਂ, ਦੇਖੋ, ਜਿਹੜੇ ਗਾਰਬੇਜ ਵਹੀਕਲ ਹੁੰਦੇ ਆ, ਉਹ ਉਹ ਤਾਂ ਇਸ ਤਰ੍ਹਾਂ ਹੀ ਹੁੰਦੇ ਆ, ਉਹਦੇ ਵਿੱਚ ਤਾਂ ਕੋਈ ਉਹ ਨਹੀਂ ਹੈ।
ਨਹੀਂ, ਕਿਸੇ ਦਾ ਜੋ
ਸਮਾਨ ਵੀ ਉਸ ਤਰ੍ਹਾਂ ਦਾ ਹੀ ਹੈਗਾ ਇਹਨਾਂ ਦਾ, ਕੋਈ ਬੈਂਚ ਹੈਗੇ ਜਾਂ ਕੋਈ ਹੋਰ ਆ।
ਕਹਿ ਰਹੇ ਹੋ ਵੀ ਚਲਾਨ ਭਰ ਕੇ ਲੈ ਸਕਦੇ ਜੇ ਉਹਨਾਂ ਕੋਲ ਡੈਮੇਜ ਵਗੈਰਾ ਹੋ ਗਿਆ ਜਾਂ ਕੋਈ?
ਨਹੀਂ, ਉਹ ਤਾਂ ਫਿਰ ਜੇ ਕਿਸੇ ਬੰਦੇ ਨੇ ਕੋਈ ਰੂਲ ਵਾਇਲੇਸ਼ਨ ਕੀਤੀ ਆ ਤਾਂ ਉਹਦੀ ਜ਼ਿੰਮੇਵਾਰੀ ਉਹਦੀ ਆਪਣੀ ਹੁੰਦੀ ਆ। ਜੇ ਸੜਕ ਦੇ ਰੋਡ ਤੇ ਸਮਾਨ ਲਾਵਾਂਗੇ ਤਾਂ ਉਹ ਆਪਦੇ ਰਿਸਕ ਤੇ ਬੈਠਾ ਹੈਗਾ।
ਆਪਾਂ ਦੇਖ ਕੇ ਆਏ ਜੀ, ਨਗਰ ਪੰਚਾਇਤ ਦੇ ਤੁਹਾਡੇ ਆਫਿਸ ਦੇ ਸਾਹਮਣੇ ਵੀ ਇੱਕ ਦੋ ਤਿੰਨ ਰੇਹੜੀਆਂ ਬਹੁਤ ਪੁਰਾਣੀਆਂ ਲੱਗੀਆਂ ਤੇ ਅੱਜ ਵੀ ਲੱਗੀਆਂ।
ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਜਾ ਚੁੱਕੀ ਹੈ, ਜੇ ਉਹ ਨਹੀਂ ਰਿਮੂਵ ਕਰਨਗੇ ਤਾਂ ਉਹਨਾਂ ਤੇ ਵੀ ਸੇਮ ਕਾਰਵਾਈ ਹੋਏਗੀ।
ਬਾਕੀਆਂ ਤੋਂ ਵੀ ਸਮਾਨ ਚੱਕ ਰਹੇ ਹੋ ਤਾਂ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਜੀ?
ਨਹੀਂ, ਕਈਆਂ ਦਾ ਸਮਾਨ ਇਹੋ ਜਿਹਾ ਹੁੰਦਾ ਜਿਹੜਾ ਕਿ ਅ, ਉਹਨਾਂ ਦਾ ਇਮੀਡੀਏਟ ਨੁਕਸਾਨ ਹੁੰਦਾ, ਉਹਨਾਂ ਨੂੰ ਅਸੀਂ ਵਾਰਨਿੰਗ ਦੇ ਰਹੇ ਹਾਂ। ਜਿਨ੍ਹਾਂ ਦਾ ਕੋਈ ਉਸ ਤਰ੍ਹਾਂ ਦਾ ਸਮਾਨ ਹੈ ਜਿਹੜੇ ਅਮ, ਉਹਨਾਂ ਮਤਲਬ ਕੋਈ ਅ, ਅ, ਖਰਾਬ ਹੋਣ ਵਾਲਾ ਸਮਾਨ ਨਹੀਂ, ਉਹ ਅਸੀਂ ਨਾਲ ਦੀ ਨਾਲ ਚੱਕ ਰਹੇ ਹਾਂ।
ਕੋਈ ਦੇਖਿਆ ਗਿਆ ਦੁਕਾਨਾਂ ਵਿੱਚ ਵੀ ਅੰਦਰੋਂ ਵੀ ਸਮਾਨ ਚੱਕਿਆ ਗਿਆ ਜੀ ਤੁਹਾਡੇ ਮੁਲਾਜ਼ਮਾਂ ਵੱਲੋਂ?
ਨਹੀਂ, ਇਸ ਤਰ੍ਹਾਂ ਨਹੀਂ, ਉਹ ਇਸ ਤਰ੍ਹਾਂ ਦਾ ਤਾਂ ਕੋਈ ਵੈਸੇ ਸਾਡੇ ਧਿਆਨ 'ਚ ਤਾਂ ਕੋਈ ਕੇਸ ਹੈ ਨਹੀਂ। ਜਿਨ੍ਹਾਂ ਨੇ ਬਾਹਰ ਸਮਾਨ ਲਾਇਆ ਸੀ, ਉਹ ਹੀ ਸਮਾਨ ਅਸੀਂ ਉਠਾ ਰਹੇ ਹਾਂ।
ਰੂਟੀਨ ਵਿੱਚ ਅਜਿਹੇ ਆਪਾਂ ਸੋਚ ਸਕਦੇ ਵੀ ਐਕਟੀਵਿਟੀ ਹੁੰਦੀ?
ਰੂਟੀਨ ਇਹ ਲਗਾਤਾਰ ਰੂਟੀਨ ਐਕਸਰਸਾਈਜ਼ ਹੀ ਚੱਲੇਗੀ। ਇੰਸਪੈਕਟਰ ਸਾਹਿਬ ਨਾਲ ਗੱਲਬਾਤ ਹੋ ਗਈ ਹੈ, ਇਹ ਆਪਣੀ ਟੀਮ ਡੇਲੀ ਭੇਜਦਿਆ ਕਰਨਗੇ ਤੇ ਅਸੀਂ ਅਹ, ਆਪਣੀ ਟੀਮ ਨਾਲ ਜਿਹੜੀ ਇਨਕਰੋਚਮੈਂਟ ਡਰਾਈਵ ਆ, ਉਹ ਜਾਰੀ ਰਹੇਗੀ।
ਰੇਹੜੀਆਂ ਫੜੀਆਂ ਨੂੰ ਕੋਈ ਹੱਦਬੰਦੀ ਵੀ ਦਿੱਤੀ ਹੈ ਜੀ ਅੱਗੋਂ ਅੱਗੇ?
ਹੱਦਬੰਦੀ ਤਾਂ ਰੋਡ ਤੋਂ ਕਲੀਅਰ ਚਾਹੀਦਾ, ਰੋਡ ਤੋਂ ਦਸ ਬਾਰਾਂ ਫੁੱਟ, ਪੰਦਰਾਂ ਫੁੱਟ ਛੱਡ ਕੇ, ਕਿਉਂਕਿ ਕਾਫੀ ਬਾਜ਼ਾਰ ਤਾਂ ਕਾਫੀ ਚੌੜਾ, ਪਰ ਇਹਨਾਂ ਨੇ ਇਨਕਰੋਚਮੈਂਟ ਕਰ ਕਰਕੇ ਉਹਨੂੰ ਮਤਲਬ ਜਿਹੜਾ ਹੈਗਾ ਤੰਗ ਕੀਤਾ ਹੋਇਆ ਹੈਗਾ।
ਰੇਹੜੀਆਂ ਫੜੀਆਂ ਵਾਲਿਆਂ ਦਾ ਆਰੋਪ ਆ ਵੀ ਜਿਹੜੇ ਪਿਛਲੇ ਦੁਕਾਨਦਾਰ ਸਾਡੇ ਤੋਂ ਕਿਰਾਇਆ ਲੈ ਰਹੇ ਆ, ਅੱਗੇ ਜਿਹੜੇ ਅਸੀਂ ਉਹਨਾਂ ਦੇ ਦੁਕਾਨਾਂ ਰੋਕ ਲਾਉਣੇ ਆ ਤੇ ਉਹ ਪੰਚਾਇਤ ਦੀ ਜਗ੍ਹਾ ਨਹੀਂ ਨਾ ਉਹ ਪੀਡਬਲਯੂਡੀ ਦੀ ਜਗ੍ਹਾ ਹੈ।
ਨਹੀਂ, ਉਹ ਤਾਂ ਦੇਖੋ, ਜੇ ਕੋਈ ਕਿਰਾਇਆ ਦਿੰਦਾ ਹੈਗਾ ਕਿਸੇ ਨੂੰ, ਉਹ ਤਾਂ ਇਲੀਗਲ ਜਗ੍ਹਾ ਤੇ ਬੈਠਣ ਲਈ ਉਹ ਆਪ- ਆਪਣੇ ਆਪ 'ਚ ਇਲੀਗਲ ਹੈਗਾ। ਉਹ ਤਾਂ ਉਹਨਾਂ ਦੇ ਆਪਸੀ ਹੈਗਾ, ਨ- ਅਹ ਸਾਡੇ ਵੱਲੋਂ ਤਾਂ ਕੋਈ ਕਿਸੇ ਨੂੰ ਫਾਊਂਡੇਸ਼ਨ ਨਹੀਂ ਹੈਗੀ। ਉਹ ਤਾਂ ਉਹਨਾਂ ਨੂੰ ਹੀ ਚਾਹੀਦਾ ਵੀ ਗਲਤ ਚੀਜ਼ ਦਾ ਅਸੀਂ ਕਿਉਂ ਫੀਸ ਦੇ ਰਹੇ ਹਾਂ।